ਦੋਸਤੋ, ਅੱਜ KAHANI PUNJAB channel ਵੱਲੋਂ ਅਫਜਲ ਅਹਿਸਨ ਰੰਧਾਵਾ ਹੋਰਾਂ ਦੀ ਲਿਖੀ ਕਹਾਣੀ ਹੱਕਦਾਰ ਪੇਸ਼ ਕੀਤੀ ਜਾਵੇਗੀ। ਪਸੰਦ ਆਵੇ ਤਾਂ ਕਹਾਣੀ ਨੂੰ ਲਾਈਕ ਕਰ ਦੇਣਾ ਅਤੇ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲਓ ਫਿਰ ਪੇਸ਼ ਹੈ ਹੱਕਦਾਰ। ਅੱਧੀ ਰਾਤ ਦਾ ਵੇਲਾ ਸੀ ਜਦੋਂ ਉਹਨਾਂ ਨੰਗਲ ਵਾਲੇ ਥੇਹ ਦੇ ਬੋਹੜ ਥੱਲੇ ਘੋੜੀ ਜਾ ਖੜ੍ਹਾਈ। ਪਿੱਛੇ ਬੈਠਾ ਬੰਦਾ ਛੇਤੀ ਨਾਲ ਹੇਠਾਂ ਉਤਰਿਆ ਤੇ ਉਹਨੇ ਪਿੰਡ ਵੱਲ ਵੇਖਿਆ, ਜਿਹੜਾ ਕਿ ਰਾਤ ਦੇ ਉਸ ਵਕਤ ਇਸ ਤਰ੍ਹਾਂ ਚੁੱਪਚਾਪ ਸੀ ਜਿਵੇਂ ਉਹ ਪਿੰਡ ਵੱਸਦਾ ਹੀ ਨਾ ਹੋਵੇ। ਐਨੇ ਚਿਰ ਨੂੰ ਅਗਲਾ ਬੰਦਾ ਵੀ ਘੋੜੀ ਤੋਂ ਉਤਰ ਚੱਲਿਆ ਸੀ। ਉਸਨੇ ਆਪਣੀ ਵਲਮ ਥੱਲੇ ਰੱਖ ਕੇ ਘੋੜੀ ਦੇ ਗਲ ਦੁਆਲੇ ਲਪੇਟਿਆ ਰੱਸਾ ਖੋਲ੍ਹ ਕੇ ਬੋਹੜ ਦੀ ਇੱਕ ਜੜ ਨਾਲ ਬੰਨ੍ਹ ਦਿੱਤਾ ਤੇ ਫੇਰ ਉਹ ਘੋੜੀ ਨੂੰ ਥਾਪੀ ਦਿੰਦਿਆਂ ਆਖਣ ਲੱਗਾ, ਲੈ ਵੀ ਬੰਤਾ ਸਿਆਂ, ਅੱਜ ਫਿਰ ਵੇਖੀਏ ਤੇਰਾ ਪਿੰਡ ਇਹ ਨੰਗਲ। ਬੰਤਾ ਸਿੰਘ ਹੌਲੀ ਜਿਹੇ ਹੱਸ ਕੇ ਆਖਣ ਲੱਗਿਆ, ਵੇਖ ਲੈਂਦੇ ਹਾਂ ਚੱਲ ਕੇ, ਇਹ ਪਿੰਡ ਨੰਗਲ ਵੀ ਵੇਖ ਲੈਂਦੇ ਹਾਂ, ਪਰ ਬਹਾਦਰ ਸਿਆਂ ਘੋੜੀ ਇੱਥੇ ਇਕੱਲੀ ਰਹੂਗੀ ਪਿੱਛੋਂ। ਬਹਾਦਰ ਸਿੰਘ ਜਿਹੜਾ ਆਪਣਾ ਠਾਠਾ ਘੁੱਟ ਕੇ ਬੰਨ੍ਹ ਕੇ ਆਪਣੀ ਬੱਲਮ ਦੇ ਫਲ 'ਤੇ ਉਂਗਲੀ ਫੇਰ ਰਿਹਾ ਸੀ, ਉਹ ਆਖਣ ਲੱਗਿਆ, ਇਹਦਾ ਫਿਕਰ ਨਾ ਕਰ, ਓਏ ਇਹਨੂੰ ਤਾਂ ਸੱਤੇ ਹੀ ਖੈਰਾਂ ਨੇ। ਤੇ ਉਹ ਦੋਨੋਂ ਢਾਠੇ ਬੰਨ੍ਹ ਕੇ ਬੁੱਕਲਾਂ ਸਵਾਰ ਕੇ ਪਿੰਡ ਵੱਲ ਨੂੰ ਤੁਰ ਪਏ। ਬਹਾਦਰ ਸਿੰਘ ਲੰਬਾ ਚੌੜਾ ਜਵਾਨ ਸੀ ਤੇ ਜਿਹਦੇ ਨਾਲ ਦੀ ਡਾਂਗ ਸਾਰੇ ਮਾਝੇ ਵਿੱਚ ਕੋਈ ਨਹੀਂ ਸੀ ਮਾਰ ਸਕਦਾ। ਉਹ ਮਾਝੇ ਦਾ ਮੰਨਿਆ ਪਰਮੰਨਿਆ ਚੋਰ ਸੀ। ਦਿਲ ਗੁਰਦੇ ਵਾਲਾ ਬੰਦਾ ਸੀ ਜੋ ਮੌਕਾ ਪੈਂਦਿਆਂ ਪੈਰ ਗੱਡ ਕੇ ਖੜੋ ਜਾਂਦਾ ਹੁੰਦਾ। ਬੰਤਾ ਸਿੰਘ ਨੇ ਅੱਧੀ ਉਮਰ ਕੌਡੀ ਖੇਡਣ ਵਿੱਚ ਤੇ ਅੱਧੀ ਉਮਰ ਜੇਲ੍ਹ ਦੀਆਂ ਰੋਟੀਆਂ ਤੋੜਨ ਵਿੱਚ ਲੰਘਾ ਛੱਡੀ ਸੀ। ਉਹ ਛੋਟੇ ਜਿਹੇ ਕੱਦ ਦਾ ਪਤਲਾ ਜਿਹਾ ਆਦਮੀ ਸੀ। ਚੋਰੀ ਵਿੱਚ ਉਹਨੂੰ ਵੀ ਲੋਕ ਉਸਤਾਦ ਮੰਨਦੇ ਸਨ, ਪਰ ਉਂਝ ਉਹ ਵੇਲਾ ਪਛਾਣਨ ਵਾਲਾ ਤੇ ਚਲਾਕ ਜਿਹਾ ਬੰਦਾ ਸੀ। ਅੱਜ ਉਹ ਤੀਹ ਕੋਹ ਦਾ ਪੈਂਡਾ ਮਾਰ ਕੇ ਨੰਗਲ ਗੁਰਮੁਖ ਸਿੰਘ ਸਫੈਦ ਪੋਸ਼ ਦੀ ਨੁੱਕਰੀ ਪੋਸ਼ ਦੀ ਚਿੱਟੀ ਬਲੋਚੀ ਘੋੜੀ ਚੋਰੀ ਕਰਨ ਆਏ ਸਨ। ਸਰਦਾਰ ਗੁਰਮੁਖ ਸਿੰਘ ਸਫੈਦ ਪੋਸ਼ ਨੂੰ ਸੁਥਰੀਆਂ ਘੋੜੀਆਂ ਰੱਖਣ ਦਾ ਇਸ਼ਕ ਸੀ।
ਜਵਾਨੀ ਤੋਂ ਲੈ ਕੇ ਉਹ ਸਦਾ ਹੀ ਇੱਕ ਤੋਂ ਇੱਕ ਚੰਗੀ ਘੋੜੀ ਰੱਖਦਾ ਆਇਆ ਸੀ। ਉਹਦੇ ਕਿੱਲੇ ਤੇ ਤਿੰਨ ਚਾਰ ਘੋੜੀਆਂ ਤਾਂ ਸਦਾ ਹੀ ਲੋਕ ਵੇਖਦੇ ਰਹਿੰਦੇ ਸਨ, ਪਰ ਉੱਤੇ ਚੜ੍ਹਨ ਵਾਲਾ ਇਕੱਲਾ ਗੁਰਮੁਖ ਸਿੰਘ ਹੀ ਸੀ। ਵਾਹਿਗੁਰੂ ਨੇ ਉਹਨੂੰ ਇੱਜ਼ਤ, ਧਨ ਤੇ ਦੁੱਧ ਤਾਂ ਬਹੁਤ ਦਿੱਤਾ, ਪਰ ਪੁੱਤ ਨਾ ਦਿੱਤਾ। ਉਹਦੀ ਬਸ ਇੱਕੋ ਹੀ ਧੀ ਸੀ, ਜਿਸ ਨੂੰ ਉਸਨੇ ਪੁੱਤਰਾਂ ਤੋਂ ਵੱਧ ਕੇ ਪਾਲਿਆ ਸੀ। ਚਿੱਟੇ ਰੰਗ ਦੀ ਉਹ ਬਲੋਚੀ ਘੋੜੀ ਮਹਾਰਾਜੇ ਕਪੂਰਥਲੇ ਦੀ ਘੋੜੀ ਦੀ ਵਛੇਰੀ ਸੀ। ਗੁਰਮੁਖ ਸਿੰਘ ਨੇ ਬੜੀਆਂ ਸਿਫਾਰਸ਼ਾਂ ਤੇ ਮਿੰਨਤਾਂ ਤਰਲਿਆਂ ਨਾਲ ਉਦੋਂ ਅੱਠ ਹਜ਼ਾਰ ਦੀ ਲਿਆਂਦੀ ਸੀ, ਜਦੋਂ ਉਹ ਪੰਜਾਂ ਮਹੀਨਿਆਂ ਦੀ ਦੁੱਧ ਪੀਂਦੀ ਵਛੇਰੀ ਸੀ। ਫੇਰ ਗੁਰਮੁਖ ਸਿੰਘ ਨੇ ਉਸ ਵਛੇਰੀ ਨੂੰ ਮੱਖਣ, ਦੁੱਧ ਤੇ ਘਿਓ ਦੀਆਂ ਚੂਰੀਆਂ ਨਾਲ ਪਾਲਿਆ ਸੀ। ਉਸ ਘੋੜੀ ਲਈ ਵੱਡੇ ਵੱਡੇ ਅਫਸਰ ਤੇ ਕਈ ਰਾਜੇ ਮਹਾਰਾਜੇ ਗੁਰਮੁਖ ਸਿੰਘ ਨੂੰ ਮੂੰਹ ਮੰਗਿਆ ਮੁੱਲ ਦੇ ਦੇ ਥੱਕ ਗਏ, ਪਰ ਉਸਨੇ ਉਹ ਘੋੜੀ ਨਹੀਂ ਵੇਚੀ ਸੀ। ਵੇਚਣ ਕੀ, ਉਹ ਤੇ ਕਿਸੇ ਨੂੰ ਉਹਦੀ ਗੱਲ ਨਹੀਂ ਕਰਨ ਦਿੰਦਾ ਸੀ। ਦੂਰ ਦਰਾਜ ਦੀਆਂ ਚੋਰਾਂ ਯਾਰਾਂ ਵੀ ਉਹ ਘੋੜੀ ਚਰਾਉਣ ਦੇ ਵਰੇ ਚਾਰੇ ਮਾਰੇ, ਪਰ ਉਹ ਘੋੜੀ ਤੇ ਬੰਦੇ ਨੂੰ ਨੇੜੇ ਹੀ ਨਹੀਂ ਲੱਗਣ ਦਿੰਦੀ ਸੀ। ਸਰਦਾਰ ਗੁਰਮੁਖ ਸਿੰਘ ਕਦੇ-ਕਦੇ ਬੜਾ ਆਕੜ ਕੇ ਆਖਦਾ ਹੁੰਦਾ ਸੀ, ਓਏ ਉੱਤੇ ਚੜ੍ਹਨਾ ਤਾਂ ਦੂਰ ਦੀ ਗੱਲ ਐ, ਗੈਰ ਬੰਦਾ ਤਾਂ ਘੋੜੀ ਦੀ ਲਗਾਮ ਨੂੰ ਹੱਥ ਨਹੀਂ ਦੇ ਸਕਦਾ। ਤੇ ਉਸ ਘੋੜੀ ਪਿੱਛੇ ਲੱਗਿਆ ਬਹਾਦਰ ਸਿੰਘ ਨੂੰ ਵਰ੍ਹਾ ਹੋ ਗਿਆ ਸੀ। ਉਹ ਕਈ ਵਾਰੀ ਇਕੱਲਾ ਤੇ ਕਈ ਵਾਰੀ ਬੰਤਾ ਸਿੰਘ ਦੇ ਨਾਲ ਉਸ ਘੋੜੀ ਦੀ ਮਾਰ ਤੇ ਆਇਆ ਸੀ, ਪਰ ਸੂਤਰ ਨਾ ਬਣਿਆ ਕਦੇ ਕੰਮ। ਇੱਕ ਵਾਰ ਤਾਂ ਉਸਨੇ ਘੋੜੀ ਨੂੰ ਖੋਲ੍ਹ ਵੀ ਲਿਆ ਸੀ, ਪਰ ਹਵੇਲੀ ਸੁੱਤੇ ਹੋਏ ਕਾਮੇ ਜਾਗ ਪਏ ਤੇ ਉਹਨਾਂ ਨੂੰ ਕੰਧ ਟੱਪ ਕੇ ਭੱਜਣਾ ਪਿਆ ਸੀ। ਫੇਰ ਉਸਨੇ ਸਹੁੰ ਖਾ ਲਈ ਬਈ ਉਦੋਂ ਤੱਕ ਹੋਰ ਕੋਈ ਚੋਰੀ ਨਹੀਂ ਕਰਨੀ ਜਦੋਂ ਤੱਕ ਇਹ ਘੋੜੀ ਨਹੀਂ ਚੋਰੀ ਕਰ ਲੈਂਦੇ। ਸਾਰੇ ਰਾਹ ਉਹ ਬੰਤਾ ਸਿੰਘ ਨੂੰ ਆਖਦਾ ਆਇਆ ਸੀ, ਬੰਤਾ ਸਿਆਂ, ਅੱਜ ਤਾਂ ਉਹ ਘੋੜੀ ਲੈ ਕੇ ਹੀ ਜਾਣਾ ਹੈ, ਨਹੀਂ ਤੇ ਪਿੰਡ ਨਹੀਂ ਵੜਨਾ ਮੁੜ ਕੇ। ਤਾਰਿਆਂ ਦੀ ਨਿੰਮੀ ਨਿੰਮੀ ਲੋਅ ਵਿੱਚ ਹੌਲੀ ਹੌਲੀ ਪੈਰ ਧਰਦੇ ਉਹ ਦੋਨੋਂ ਜਣੇ ਨੰਗਲ ਦੀ ਪਹਿਲੀ ਗਲੀ ਵਿੱਚ ਜਾ ਵੜੇ ਸਨ, ਜਿਹਦੇ ਆਖਰ ਤੇ ਇੱਕ ਪਾਸੇ ਸਰਦਾਰ ਗੁਰਮੁਖ ਸਿੰਘ ਦਾ ਬੂਹਾ ਸੀ, ਉਹਦੀ ਹਵੇਲੀ ਦਾ ਬੂਹਾ ਸੀ, ਤੇ ਦੂਜੇ ਪਾਸੇ ਬਾਹਰਲਾ ਘਰ ਸੀ ਜਿੱਥੇ ਪਸ਼ੂ ਡੰਗਰ ਅਤੇ ਘੋੜੀਆਂ ਬੰਨ੍ਹੀਆਂ ਹੋਈਆਂ ਸਨ। ਉਦੋਂ ਹੀ ਬਹਾਦਰ ਸਿੰਘ ਨੇ ਨਿਮਕ ਕੇ ਬੰਤਾ ਸਿੰਘ ਦੇ ਕੰਨ ਕੋਲੇ ਮੂੰਹ ਕਰਕੇ ਹੌਲੀ ਜਿਹੀ ਪੁੱਛਿਆ, ਓਏ ਲਗਾਮ ਤਾਂ ਲਿਆਂਦੀ ਹੈ ਨਾ? ਉਦੋਂ ਹੀ ਉਹ ਗੁਰਮੁਖ ਸਿੰਘ ਦੀ ਹਵੇਲੀ ਦੇ ਲਹਿੰਦੇ ਪਾਸੇ ਵੱਲ ਦੀ ਕੰਧ ਕੋਲ ਖਲੋਤੇ ਸਨ। ਆਹੋ ਲਿਆਂਦੀ ਹੈ, ਬੰਤਾ ਸਿੰਘ ਨੇ ਹੌਲੀ ਜਿਹੀ ਜਵਾਬ ਦਿੱਤਾ ਸੀ।
ਉਹਨਾਂ ਚਾਰ ਚੁਫੇਰੇ ਵੇਖਿਆ, ਫੇਰ ਬੜੀ ਫੁਰਤੀ ਨਾਲ ਹਵੇਲੀ ਦੀ ਕੰਧ ਟੱਪੀ। ਦੋ ਬੰਦੇ ਢਾਰੇ ਵਿੱਚ ਸੁੱਤੇ ਪਏ ਸਨ, ਖਬਰੇ ਮੱਘਰ ਦੇ ਪਾਲੇ ਕੋਲੋਂ ਬਚਣ ਲਈ ਪਏ ਸਨ। ਬੰਤਾ ਸਿੰਘ ਕਿਰਪਾਨ ਕੱਢ ਕੇ ਉਹਨਾਂ ਦੇ ਸਿਰ ਤੇ ਖਲੋ ਗਿਆ ਤੇ ਬਹਾਦਰ ਸਿੰਘ ਢਾਰੇ ਦੇ ਅਖੀਰ ਤੇ ਬੱਧੀਆਂ ਹੋਈਆਂ ਘੋੜੀਆਂ ਵੱਲ ਟੁਰ ਪਿਆ। ਕੰਧ ਨਾਲ ਉਸ ਆਪਣੀ ਬੱਲਮ ਖੜ੍ਹੀ ਕਰ ਦਿੱਤੀ। ਫਿਰ ਹਨੇਰੇ ਵਿੱਚ ਅੱਖਾਂ ਪਾੜ-ਪਾੜ ਕੇ ਉਸਨੇ ਸਾਹਮਣੇ ਖੜ੍ਹੀਆਂ ਘੋੜੀਆਂ ਵੱਲ ਵੇਖਿਆ। ਉਹਨੇ ਦੋ ਤੋਂ ਪਿਛਾਂਹ ਬੱਧੀ ਚਿੱਟੀ ਬਲੋਚੀ ਘੋੜੀ ਸਿਆਣ ਲਈ। ਉਹ ਨੀਵਾਂ ਹੋ ਕੇ ਹੌਲੀ-ਹੌਲੀ ਖਿਸਕਦਾ ਸਰਕਦਾ ਘੋੜੀਆਂ ਦੇ ਪਿਛਾਂਹ ਦੀ ਲੰਘ ਕੇ ਚਿੱਟੀ ਬਲੋਚੀ ਘੋੜੀ ਦੇ ਮੂੰਹ ਕੋਲੇ ਅੱਪੜ ਗਿਆ। ਘੋੜੀਆਂ ਖੌਰੇ ਗੈਰ ਆਦਮੀ ਦੀ ਵਾਸ਼ਨਾ ਸੁੰਘ ਲਈ ਸੀ, ਪਰ ਬਹਾਦਰ ਸਿੰਘ ਨੇ ਬਿਜਲੀ ਦੀ ਫੁਰਤੀ ਨਾਲ ਘੋੜੀਆਂ ਨੂੰ ਗੱਲ ਦੀ ਸਮਝ ਆਉਂਦੀ ਇਸ ਤੋਂ ਪਹਿਲਾਂ ਹੀ ਬਲੋਚੀ ਘੋੜੀ ਦੀਆਂ ਨਾਸਾਂ ਘੁੱਟ ਕੇ ਫੜੀਆਂ ਤੇ ਦੂਜੇ ਹੱਥ ਨਾਲ ਉਸ ਨੂੰ ਲਗਾਮ ਦੇ ਦਿੱਤੀ। ਇਹ ਸਭ ਕੁਝ ਅੱਖ ਝਮਕਣ ਜਿੰਨੇ ਚਿਰ ਵਿੱਚ ਹੀ ਹੋ ਗਿਆ। ਬਲੋਚੀ ਘੋੜੀ ਨੂੰ ਗੱਲ ਦੀ ਸਮਝ ਤੇ ਆ ਗਈ ਹੋਵੇਗੀ, ਪਰ ਉਦੋਂ ਫਾਇਦਾ ਕੀ? ਉਹਦੇ ਮੂੰਹ ਵਿੱਚ ਤੇ ਕੰਡਿਆਂ ਵਾਲਾ ਕੜਿਆਲ ਉਹਦੀ ਸੁਰਤ ਮਾਰ ਚੁੱਕਿਆ ਸੀ। ਬਹਾਦਰ ਸਿੰਘ ਨੇ ਫੇਰ ਆਪਣੀ ਡੱਬ ਵਿੱਚੋਂ ਚਾਬੀਆਂ ਦਾ ਗੁੱਛਾ ਕੱਢਿਆ ਤੇ ਘੋੜੀ ਦੇ ਸੰਗਲ ਖੋਲ੍ਹਣ ਲੱਗ ਪਿਆ। ਆਖਰ ਇੱਕ ਚਾਬੀ ਲੱਗ ਗਈ ਤੇ ਉਸ ਅਡੋਲ ਹੀ ਜੰਦਰੇ ਨੂੰ ਖੋਲ੍ਹ ਦਿੱਤਾ। ਫਿਰ ਉਸ ਘੋੜੀ ਦੇ ਪਿੰਡੇ ਤੇ ਪਿਆਰ ਨਾਲ ਹੱਥ ਫੇਰਿਆ। ਬੇਗਾਨਾ ਹੱਥ ਸਿਆਣ ਕੇ ਘੋੜੀ ਦਾ ਸਾਰਾ ਸਰੀਰ ਕੰਬ ਗਿਆ। ਬੰਤਾ ਸਿੰਘ ਨੇ ਭੱਜ ਕੇ ਬੂਹਾ ਖੋਲ੍ਹ ਲਿਆ। ਉਹਨਾਂ ਘੋੜੀ ਬਾਹਰ ਕੱਢੀ ਤੇ ਥੇਹ ਵੱਲ ਨੂੰ ਤੁਰ ਪਏ। ਵਧਾਈਆਂ ਬਈ ਬਹਾਦਰ ਸਿਆਂ, ਵਧਾਈਆਂ। ਥੇਹ ਵਾਲੇ ਬੋਹੜ ਕੋਲੇ ਪਹੁੰਚ ਕੇ ਬੰਤਾ ਸਿੰਘ ਹੌਲੀ ਜਿਹੀ ਹੱਸਿਆ ਸੀ। ਉਹ ਤੂੰ ਵੀ ਵਧ ਬੰਤਾ ਸਿਆਂ, ਪਰ ਛੇਤੀ ਨਾਲ ਮੇਰੇ ਵਾਲੀ ਘੋੜੀ ਤੇ ਤੂੰ ਬਹਿ ਜਾ, ਮੈਂ ਇਸ ਚਿੱਟੀ ਬਲੋਚੀ ਘੋੜੀ ਤੇ ਚੱਲਾਂਗਾ ਅੱਜ ਤਾਂ। ਬਹਾਦਰ ਸਿੰਘ ਨੇ ਅੱਗੋਂ ਇਹ ਜਵਾਬ ਦਿੱਤਾ ਸੀ। ਬੰਤਾ ਸਿੰਘ ਨੇ ਛੇਤੀ ਨਾਲ ਦੂਜੀ ਘੋੜੀ ਖੋਲ੍ਹੀ ਤੇ ਛਾਲ ਮਾਰ ਕੇ ਚੜ੍ਹ ਗਿਆ। ਉਹਨਾਂ ਘੋੜੀਆਂ ਰਾਹੇ ਰਾਹ ਪਾ ਲਈਆਂ। ਅਜੇ ਉਹ ਕੋਹ ਭਰ ਦਾ ਪੈਂਡਾ ਹੀ ਗਏ ਹੋਣਗੇ ਕਿ ਉਹਨਾਂ ਨੂੰ ਪਿੱਛੋਂ ਕਿਸੇ ਘੋੜੀ ਦੇ ਭੱਜੇ ਆਉਣ ਦਾ ਸ਼ੱਕ ਪਿਆ। ਉਹਨਾਂ ਨੇ ਜ਼ਰਾ ਘੋੜੀਆਂ ਰੋਕ ਕੇ ਖੜਾਕ ਸੁਣਿਆ। ਸੱਚੀ ਮੁੱਚੀ ਕੋਈ ਘੋੜੀ ਸਰਪੱਟ ਭਜਾਈ ਆਉਂਦਾ ਸੀ। ਬਾਜ ਤੋਂ ਲੱਗਦਾ ਸੀ ਜਿਵੇਂ ਘੋੜੀ ਉੱਕਾ ਹੀ ਨੇੜੇ ਆ ਗਈ ਹੋਵੇ। ਉਹਨਾਂ ਅੱਖੀਆਂ ਖੋਲ੍ਹ ਖੋਲ੍ਹ ਕੇ ਨੰਗਲ ਵੱਲੋਂ ਆਉਣ ਵਾਲੀ ਸੜਕ ਵੱਲ ਵੇਖਿਆ, ਪਰ ਲੱਭਾ ਕੁਝ ਨਾ। ਰਾਹ ਸੁੰਨ ਸਰਾਂ ਜਾਪਦਾ ਸੀ। ਫਿਰ ਉਹਨਾਂ ਇੱਕ ਦੂਜੇ ਵੱਲ ਵੇਖਿਆ। ਬਹਾਦਰ ਸਿੰਘ ਬੋਲਣ ਲੱਗਿਆ, ਘੋੜੀ ਤਾਂ ਇੱਕ ਆਉਂਦੀ ਪਈ ਐ, ਪਰ ਤੂੰ ਭੱਜ ਹੀ ਚੱਲ, ਜ਼ਰਾ ਅਗਾਂਹ ਚੱਲ ਕੇ ਵੇਖਾਂਗੇ ਹੁਣ। ਉਹਨਾਂ ਘੋੜੀਆਂ ਨੂੰ ਅੱਡੀਆਂ ਲਾ ਦਿੱਤੀਆਂ। ਦੋਨੋਂ ਘੋੜੀਆਂ ਇੱਕ ਦੂਜੇ ਦੀ ਖਾਰ ਨਾਲ ਹਵਾ ਨਾਲੋਂ ਵੀ ਤੇਜ਼ ਭੱਜੀਆਂ ਜਾਂਦੀਆਂ ਸਨ।
ਪਰ ਪਛਾਂਹ ਵੱਲੋਂ ਆਉਣ ਵਾਲੀ ਘੋੜੀ ਦੋਹਾਂ ਤੋਂ ਤੇਜ਼ ਸੀ। ਪੈਂਡਾ ਅਜੇ ਤਿੰਨ ਕੋਹ ਵੀ ਨਹੀਂ ਸੀ ਗਏ ਕਿ ਪਿਛਲੀ ਘੋੜੀ ਬਹਾਦਰ ਸਿੰਘ ਹੋਰਾਂ ਦੇ ਨੇੜੇ ਪਹੁੰਚ ਗਈ। ਉਹਦੇ ਤੇ ਇੱਕੋ ਜਣਾ ਬੈਠਾ ਸੀ। ਇੱਕ ਰੱਕੜ ਜਿਹੇ ਵਿੱਚ ਅੱਪੜ ਕੇ ਉਹਨਾਂ ਘੋੜੀਆਂ ਰੋਕ ਲਈਆਂ। ਉਹ ਘੋੜੀਆਂ ਦੇ ਮੂੰਹ ਪਛਾਂਹ ਨੂੰ ਫੇਰ ਕੇ ਖਲੋ ਗਏ। ਆਉਣ ਵਾਲਾ, ਜਿਹਦਾ ਮੂੰਹ ਢਾਠੇ ਵਿੱਚ ਲੁਕਿਆ ਹੋਇਆ ਸੀ ਤੇ ਪਿੰਡਾ ਵੱਡੇ ਕੱਪੜੇ ਦੀ ਬੁੱਕਲ ਵਿੱਚ ਲਪੇਟਿਆ ਹੋਇਆ ਸੀ, ਉਹਨਾਂ ਦੇ ਕੋਲ ਆ ਕੇ ਖਲੋ ਗਿਆ। ਉਹਦੀ ਵਰਛੀ ਦਾ ਲੰਮਾ ਚੌੜਾ ਫਾਲ ਤਾਰਿਆਂ ਦੀ ਲੋਅ ਵਿੱਚ ਚਮਕਦਾ ਪਿਆ ਸੀ। ਬਹਾਦਰ ਸਿੰਘ ਨੇ ਪੁੱਛਣ ਵਿੱਚ ਪਹਿਲ ਕੀਤੀ, "ਕਿਹੜਾ ਬਈ?" ਤਾਂ ਅੱਗੋਂ ਆਉਣ ਵਾਲੇ ਨੇ ਕਿਹਾ, "ਤੂੰ ਦੱਸ ਤੂੰ ਕੌਣ ਐ?" "ਮੈਂ ਤੇ ਕਾਲਾ ਚੋਰ ਆਂ," ਬਹਾਦਰ ਸਿੰਘ ਸੜਵਲ ਕੇ ਬੋਲਿਆ ਸੀ। ਤਾਂ ਅੱਗੋਂ ਗੱਭਰੂ ਬੋਲਿਆ, "ਫਿਰ ਮੈਂ ਵੀ ਕਾਲਾ ਚੋਰ ਹੀ ਆਂ।" ਤਾਂ ਬਹਾਦਰ ਸਿੰਘ ਕਹਿਣ ਲੱਗਾ, "ਜਾ ਫਿਰ ਆਪਣਾ ਰਾਹ ਫੜ, ਸਾਡਾ ਵਕਤ ਖਰਾਬ ਨਾ ਕਰ। ਇਹਦੇ ਨਾਲ ਦੋ ਦੋ ਹੱਥ ਕਰ ਹੀ ਨਾ ਲਈਏ ਬਹਾਦਰ ਸਿਆਂ, ਐਵੇਂ ਪੈਂਡਾ ਖੋਟਾ ਹੋਣ ਡਿਆ ਯਾਰ, ਐਵੇਂ ਰੋਕੀ ਖੜ੍ਹਾ ਇਹ ਆਪਾਂ ਨੂੰ," ਬੰਤਾ ਸਿੰਘ ਨੇ ਆਖਿਆ। ਤਾਂ ਅੱਗੋਂ ਗੱਭਰੂ ਬੋਲਿਆ ਸੀ, "ਮੈਂ ਵੀ ਤੁਹਾਡੇ ਨਾਲ ਦੋ ਦੋ ਹੱਥ ਹੀ ਕਰਨ ਆਇਆ।" ਇੰਨਾ ਆਖ ਕੇ ਉਹ ਉਹਨਾਂ ਦੇ ਨੇੜੇ ਹੋ ਗਿਆ। "ਭਾਵੇਂ ਇਕੱਠੇ ਕਰਕੇ ਵੇਖ ਲਓ ਤੇ ਭਾਵੇਂ ਇਕੱਲਾ ਇਕੱਲਾ," ਉਹਨੇ ਦੁਬਾਰਾ ਕਿਹਾ ਸੀ। "ਓਏ ਤੂੰ ਸਾਨੂੰ ਜਾਣਦਾ ਨਹੀਂ ਚੋਬਰਾ।" ਬਹਾਦਰ ਸਿੰਘ ਨੇ ਆਪਣੀ ਡਾਂਗ ਉੱਪਰ ਹੱਥ ਫੇਰਿਆ, ਜਿਸ ਤੇ ਉਸ ਨੂੰ ਬੜਾ ਮਾਣ ਸੀ। ਉਹ ਅਗਾਂਹ ਹੁੰਦਾ ਬੋਲਿਆ, "ਸਾਰੇ ਮਾਝੇ 'ਚ ਮੇਰੇ ਸਾਹਮਣੇ ਕੋਈ ਨਹੀਂ ਖਲੋਂਦਾ, ਮੇਰਾ ਨਾਂ ਬਹਾਦਰ ਸਿੰਘ ਹੈ, ਬਹਾਦਰ ਸਿੰਘ।" ਪਰ ਗੱਭਰੂ ਤੇ ਨਾਂ ਸੁਣ ਕੇ ਕੋਈ ਅਸਰ ਨਾ ਹੋਇਆ ਤੇ ਉਹ ਹੱਸ ਕੇ ਬੋਲਿਆ, "ਓਏ ਫੇਰ ਕੀ ਹੋ ਗਿਆ ਜੇ ਤੂੰ ਬਹਾਦਰ ਸਿੰਘ ਹੈ, ਹੈਂ?" ਤਾਂ ਅੱਗੋਂ ਬੰਤਾ ਸਿੰਘ ਕਹਿਣ ਲੱਗਾ, "ਪਰ ਤੂੰ ਯਾਰ ਸਾਥੋਂ ਚਾਹੁੰਦਾ ਕੀ ਐ?" "ਹਾਂ, ਚਿੱਟੀ ਬਲੋਚੀ ਘੋੜੀ ਚਾਹੁੰਦਾ ਮੈਂ, ਜਿਹੜੀ ਤੁਸੀਂ ਚੋਰੀ ਕਰਕੇ ਲਿਆਏ ਹੋ।" ਉਹ ਬੋਲ ਹੀ ਰਿਹਾ ਸੀ ਕਿ ਬਹਾਦਰ ਸਿੰਘ ਨੇ ਉਹਦੀ ਗੱਲ ਟੋਕਦਿਆਂ ਤੇ ਤਿੜਦਿਆਂ ਹੋਇਆਂ ਕਿਹਾ, "ਓਏ ਕਿਹੜੀ ਚਿੱਟੀ ਬਲੋਚੀ ਘੋੜੀ ਚੰਨ ਮੱਖਣਾ? ਇਹ ਤੇ ਹੁਣ ਸਾਥੋਂ ਅੰਗਰੇਜ਼ ਵੀ ਨਹੀਂ ਵਾਪਸ ਲੈ ਸਕਦਾ।" ਗੱਭਰੂ ਹੱਸ ਕੇ ਕਹਿਣ ਲੱਗਿਆ, "ਮੈਂ ਤਾਂ ਅੱਜ ਫਿਰ ਲੈ ਕੇ ਜਾਊਂਗਾ, ਤੇ ਆ ਜਾ ਫਿਰ ਤਮਾਸ਼ਾ ਵੇਖ ਹੀ ਲੈਂਦੇ ਹਾਂ। ਇੰਨਾ ਕਹਿੰਦਿਆਂ ਬਹਾਦਰ ਸਿੰਘ ਆਪ ਵੀ ਘੋੜੀਓਂ ਛਾਲ ਮਾਰ ਕੇ ਹੇਠਾਂ ਉਤਰ ਆਇਆ ਤੇ ਉਹਨੇ ਬੰਤਾ ਸਿੰਘ ਨੂੰ ਕਿਹਾ, "ਲੈ ਵੀ ਤੂੰ ਵਿੱਚ ਨਾ ਆਈਂ, ਇਹ ਗੱਭਰੂ ਨੂੰ ਮੈਂ ਇਕੱਲਾ ਹੀ ਵਾਧੂ ਆਂ।" ਗੱਭਰੂ ਵੀ ਛਾਲ ਮਾਰ ਕੇ ਘੋੜੀ ਤੋਂ ਉਤਰਿਆ ਤੇ ਉਸਨੇ ਆਪਣੀ ਵਰਛੀ ਦੇ ਫਾਲ ਦੇ ਪੇਚ ਖੋਲ੍ਹ ਕੇ ਫਾਲ ਸੁੱਟ ਦਿੱਤਾ ਤੇ ਕਹਿਣ ਲੱਗਾ, "ਮੈਂ ਇਕੱਲੀ ਡਾਂਗ ਨਾਲ ਹੀ ਲੜਦਾ ਹੁੰਦਾ। ਸੁਣਿਆ ਡਾਂਗ ਤੇ ਕਦੀ-ਕਦੀ ਤੂੰ ਵੀ ਚੰਗੀ ਵਾਹ ਲੈਨਾ ਬਹਾਦਰ ਸਿੰਘਾ।" ਉਸਨੇ ਬਹਾਦਰ ਸਿੰਘ ਨੂੰ ਚਿੜਾ ਕੇ ਕਿਹਾ। ਬਹਾਦਰ ਸਿੰਘ, ਜਿਹੜਾ ਵੱਲਮ ਦਾ ਫਾਲ ਲਾਹੁਣ ਲੱਗਿਆ ਹੋਇਆ ਸੀ, ਆਖਣ ਲੱਗਾ, "ਲੈ ਬਈ, ਜੇ ਜਿੱਤ ਜਾਵੇਂ ਤਾਂ ਇਹ ਘੋੜੀ ਲੈ ਜਾਈਂ ਚੰਨ ਮੱਖਣਾ। ਚੰਗਾ ਲੈ ਫਿਰ ਹੋ ਜਾ ਤਕੜਾ।"
ਇੰਨਾ ਕਹਿੰਦਿਆਂ ਉਸ ਡਾਂਗ ਚਲਾਈ। ਉਧਰੋਂ ਗੱਭਰੂ ਨੇ ਵੀ ਡਾਂਗ ਵਾਹੀ ਤਾਂ ਬਹਾਦਰ ਸਿੰਘ ਨੂੰ ਛੇਤੀ ਹੀ ਪਤਾ ਲੱਗ ਗਿਆ ਕਿ ਗੱਭਰੂ ਡਾਂਗ ਬੜੀ ਸੁਥਰੀ ਵਾਹੁੰਦਾ। ਤੇ ਗੱਭਰੂ ਸੱਚੀ ਮੁੱਚੀ ਬਿਜਲੀ ਵਾਂਗੂ ਤਿਰਖਾ ਤੇ ਤੇਜ਼ ਸੀ। ਇੰਜ ਲੱਗਦਾ ਸੀ ਜਿਵੇਂ ਸਾਰੀ ਉਮਰ ਡਾਂਗ ਚਲਾਉਣ ਦੀ ਹੀ ਜਾਂਚ ਸਿੱਖਦਾ ਰਿਹਾ ਹੋਵੇ। ਘੜੀ ਭਰ ਵਿੱਚ ਹੀ ਉਸਨੇ ਬਹਾਦਰ ਸਿੰਘ ਦਾ ਸੱਜਾ ਗੁੱਟ ਵੀ ਤੋੜ ਦਿੱਤਾ ਤੇ ਉਹਦੀ ਡਾਂਗ ਵੀ ਤੋੜਤੀ। ਬਹਾਦਰ ਸਿੰਘ ਨੇ ਦੂਜੀ ਬਾਂਹ ਖੜ੍ਹੀ ਕਰਕੇ ਆਖਿਆ, ਰੁਕ ਜਾ, ਰੁਕ ਜਾ, ਤੂੰ ਜਿੱਤ ਗਿਆ ਜਵਾਨਾ। ਗੁੱਟ ਦੇ ਦਰਦ ਨਾਲ ਤੜਫਦਾ ਕਰਾਹੁੰਦਾ ਬੰਤਾ ਸਿੰਘ ਨੂੰ ਕਹਿਣ ਲੱਗਿਆ, ਬੰਤਾ ਸਿੰਘ, ਐਸ ਘੋੜੀ ਤੇ ਹੁਣ ਇਸ ਗੱਭਰੂ ਦਾ ਹੱਕ ਹੈ ਬਈ, ਫੜਾ ਘੋੜੀ ਇਹਨੂੰ। ਤਾਂ ਅੱਗੋਂ ਗੱਭਰੂ ਨੇ ਕਿਹਾ, ਤੂੰ ਵੀ ਕੋਈ ਹੱਥ ਵੇਖਣਾ ਭਾਈ ਬੰਤਾ ਸਿੰਘਾ। ਬੰਤਾ ਸਿੰਘ ਵੱਲ ਵੇਂਹਦਿਆਂ ਉਹਨੇ ਉਹਨੂੰ ਚਿੜਾਉਂਦਿਆਂ ਹੋਇਆਂ ਕਿਹਾ ਸੀ ਤਾਂ ਅੱਗੋਂ ਬੰਤਾ ਸਿੰਘ ਨੇ ਛੇਤੀ ਨਾਲ ਆਖਿਆ, ਨਹੀਂ ਨਹੀਂ ਗੱਭਰੂਆ, ਤੂੰ ਘੋੜੀ ਲੈ ਜਾ। ਗੱਭਰੂ ਨੇ ਹੱਥ ਵਧਾ ਕੇ ਬੰਤਾ ਸਿੰਘ ਕੋਲੋਂ ਚਿੱਟੀ ਬਲੋਚੀ ਘੋੜੀ ਦੀ ਲਗਾਮ ਫੜ ਲਈ ਤੇ ਘੋੜੀਆਂ ਮੋੜ ਕੇ ਉਹਨਾਂ ਦੇ ਮੂੰਹ ਨੰਗਲ ਵੱਲ ਨੂੰ ਕਰ ਲਏ। ਪਰ ਤੂੰ ਆਪਣਾ ਨਾਂ ਤਾਂ ਦੱਸਿਆ ਹੀ ਨਹੀਂ ਜਵਾਨਾ। ਬਹਾਦਰ ਸਿੰਘ ਨੇ ਕੋਲ ਜਾ ਕੇ ਆਪਣਾ ਹੱਥ ਪਿਆਰ ਨਾਲ ਉਹਦੇ ਪੱਟ ਤੇ ਰੱਖ ਕੇ ਪੁੱਛਿਆ ਤਾਂ ਗੱਭਰੂ ਨੇ ਛੇਤੀ ਨਾਲ ਨਿੰਮ ਕੇ ਆਪਣੇ ਪੱਟ ਤੋਂ ਬਹਾਦਰ ਸਿੰਘ ਦਾ ਹੱਥ ਝਟਕ ਦਿੱਤਾ ਤੇ ਉਦੋਂ ਹੀ ਉਹਨੇ ਆਪਣਾ ਗੱਭਰੂ ਨੇ ਠਾਠਾ ਲਾਹ ਦਿੱਤਾ। ਬਹਾਦਰ ਸਿੰਘ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਗੱਭਰੂ ਉੱਚੀ ਸਾਰੀ ਹੱਸਿਆ। ਹੁਣ ਉਹਦੀ ਆਵਾਜ਼ ਹੋਰ ਤਰ੍ਹਾਂ ਦੀ ਸੀ, ਪਹਿਲਾਂ ਨਾਲੋਂ ਬਿਲਕੁਲ ਵੱਖਰੀ। ਤੇ ਉਹਨੇ ਹੱਸ ਕੇ ਆਖਿਆ ਸੀ, ਮੈਂ ਗੁਰਮੁਖ ਸਿੰਘ ਸਫੈਦ ਪੋਸ਼ ਦੀ ਧੀ ਆਂ ਜਵਾਨੋ, ਆ ਲੈ ਚੱਲੀ ਆਂ ਚਿੱਟੀ ਬਲੋਚੀ ਘੋੜੀ। ਇੰਨਾ ਕਹਿੰਦਿਆਂ ਉਹਨੇ ਘੋੜੀਆਂ ਨੂੰ ਅੱਡੀ ਲਾਈ ਤੇ ਆ ਗਈ, ਆ ਗਈ। ਧੰਨਵਾਦ ਦੋਸਤੋ।